ਜੀ ਸਤਿ ਸ਼੍ਰੀ ਅਕਾਲ ਜੀ। ਅਹ ਮੇਰੇ ਵੀਰ ਭੈਣ ਭਰਾ ਜਿਹੜੇ ONLINE shopping ਕਰਦੇ ਆ, ਇਹ ਵੀਡੀਓ ਖਾਸ ਕਰ ਉਹਨਾਂ ਲਈ ਹੈ ਜੀ। ਕੰਪਨੀ ਨੇ ਜਿਹੜੀਆਂ ONLINE ਕੰਪਨੀਆਂ ਜਿਹੜੀਆਂ ਵੇਚਦੀਆਂ ਨੇ ਮਾਲ, ਉਹ ਤੁਹਾਡੇ ਦਿਮਾਗ ਨਾਲ ਕਿਵੇਂ ਖੇਡਦੀਆਂ ਨੇ, ਇੱਕ ਆ ਸਕਰੀਨ ਦੇ ਉੱਪਰ ਮੈਂ ਮੈਂਸ਼ਨ ਕਰਿਆ। ਤੁਸੀਂ ਹਿਡਸ ਕੰਪਨੀ ਦਾ ਜੁੱਤਾ ਹੈ, ਇਹਦਾ ਐਮ ਆਰ ਪੀ ਚੈੱਕ ਕਰੋ ਤੇ ਇਹਦੀ ਲੈਸ ਚੈੱਕ ਕਰੋ ਕਿੰਨੀ ਹੈ ਜੀ। ਪਰ ਅਸੀਂ ਤੁਹਾਡੇ ਸ਼ਹਿਰ, ਤੁਹਾਡੀ ਆਪਣੀ ਦੁਕਾਨ Bangay boot house ਤੇ ਇਹੀ ਜੁੱਤਾ, ਬਾਕਸ ਚੈੱਕ ਕਰੋ, ਐਮ ਆਰ ਪੀ ਚੈੱਕ ਕਰੋ। ਹੁਣ ਸ਼ੂਜ਼ ਵੀ ਚੈੱਕ ਕਰ ਲਓ ਇੱਕ ਵਾਰ। ਕੱਲੇ M R P M R P ਤੇ ਪੱਚੀ ਸੌ ਰੁਪਏ ਦਾ ਫਰਕ ਹੈ, ਬਾਕੀ ਤੁਸੀਂ ਆਪ ਸਿਆਣੇ ਹੋ। ਸੋ ONLINE ਖਰੀਦਦਾਰੀ ਤੋਂ ਬਚੋ, ਤੁਹਾਡੀ ਮਿਹਨਤ ਦੀ ਕਮਾਈ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਈ ਹੋਰ ਤੁਹਾਡੇ ਵਰਗਾ ਮੇਰਾ ਵੀਰ ਠੱਗੀ ਦਾ ਸ਼ਿਕਾਰ ਨਾ ਹੋ ਸਕੇ। ਬਹੁਤ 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 ਧੰਨਵਾਦ।